14 ਮਾਡਲ ਆ, ਕਿਰਲੋਸਕਰ ਇੰਜਨ ਵਾਲਾ ਆ ਗਿਆ, ਪੰਜਾਬ ਨੰਬਰ ਆ ਗਿਆ।
ਜਿਹੜਾ ਬੰਦਾ ਵੀ ਆਪਣੇ ਕੋਈ ਟਰੈਕਟਰ ਲੈ ਕੇ ਜਾਊਗਾ ਜੀ, 8 ਦਿਨਾਂ ਦੀ ਗਾਰੰਟੀ ਦੇਵਾਂਗੇ।
ਠੀਕ ਆ, 8 ਦਿਨਾਂ ਦੀ?
ਹਾਂਜੀ।
ਕਿੰਨੀ?
473 ਜੀ।
4.73 ਡਿਮਾਂਡ ਆ ਗਈ ਤੇ ਲੈਣ ਦੇਣ ਬਾਈ ਕਿੰਨੇ ਚ ਕਰ ਲਓਗੇ?
4.5 ਲੱਖ ਜੀ।
ਹੁਣ ਜਮਾ ਕੋਕਾ ਪੀਸ ਦਿਖਾਉਣ ਲੱਗਿਆ ਬਾਈ, ਬਿਲਕੁਲ ਸ਼ੌਂਕੀਆ ਕੰਮ ਹੋਇਆ ਹੋਇਆ ਤੇ ਮਾਡਲ ਹੈਗਾ ਇਹ 2019 ਬਾਈ।
2019।
ਤੇ ਟਾਇਰਾਂ ਦੇ ਚੌਂਕੜੇ ਦੀ ਗੱਲਬਾਤ ਕਰੀਏ, ਕਿੰਨੇ ਪੈਸੇ ਪਏ ਹੋਏ ਆ ਚਾਰੋਂ ਟਾਇਰ?
80 ਪੈਸੇ ਨਾਲ ਦੇ ਨਹੀਂ।
ਕਨੋਪੀ ਵਗੈਰਾ ਲੱਗੀ ਹੋਈ ਆ। ਇਹ ਡਿਮਾਂਡ ਇਹਦੀ ਕਿੰਨੀ?
5 ਲੱਖ 95 ਹਜ਼ਾਰ ਡਿਮਾਂਡ ਹੈ ਜੀ।
ਠੀਕ ਆ।
ਮੌਕੇ 5,75,000 ਦੇ।
575 ਦਾ। ਲੈ ਵੀ ਜਿਹੜੇ ਵੀ ਭਰਾ ਸਵਰਾਜ ਟਰੈਕਟਰ ਲੈਣ ਦੇ ਸ਼ੌਕੀਨ ਆ ਨਾ, ਅੱਜ ਦੀ ਵੀਡੀਓ ਆ ਉਹਨਾਂ ਵਾਸਤੇ, ਠੀਕ ਆ। ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਖੜੇ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਟਰੈਕਟਰ ਦਿਖਾਵਾਂਗੇ ਤੁਹਾਨੂੰ ਸੱਤ, ਸਾਰੇ ਜਿਹੜੇ ਸਵਰਾਜ ਟਰੈਕਟਰ ਆ, ਠੀਕ ਆ, ਅਲੱਗ-ਅਲੱਗ ਮਾਡਲ ਆ। ਤੇ ਟਰੈਕਟਰਾਂ ਦਾ ਸਾਰਿਆਂ ਨਾਲੋਂ ਪਲੱਸ ਪੁਆਇੰਟ ਇਹ ਆ ਵੀ ਬਾਈ ਸਾਰੇ ਪੰਜਾਬ ਨੰਬਰ ਆ। ਹੁਣ ਬਾਈ ਨਾਲ ਆਪਾਂ ਗੱਲਬਾਤ ਕਰਦੇ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ ਵੀਰੇ?
ਹਾਂਜੀ, ਠੀਕ ਹੈ ਜੀ।
ਉਮਰ ਤੁਹਾਡੀ ਛੋਟੀ ਆ ਤੇ ਤਜਰਬਾ ਵਾਧਾ, ਠੀਕ ਆ, ਤਜਰਬਾ ਬਾਈ ਦਾ ਬਹੁਤ ਆ।
ਵਾਧਾ ਜੀ।
ਲੈ ਬਈ ਜੇ ਹੁਣ ਆਪਾਂ ਇਸ ਟਰੈਕਟਰ ਦੀ ਗੱਲਬਾਤ ਕਰੀਏ, 2000 ਬਾਈ 14 ਮਾਡਲ ਆ, ਕਹਿਣ ਨੂੰ 14, ਜੇ ਕੰਡੀਸ਼ਨ ਦੀ ਗੱਲਬਾਤ ਕਰੀਏ 2020 ਵਾਲੀ ਕੰਡੀਸ਼ਨ ਪਈ ਹੋਈ ਆ, ਕਿਰਲੋਸਕਰ ਇੰਜਨ ਵਾਲਾ ਆ ਗਿਆ। ਤੇ ਬਾਕੀ ਡਿਟੇਲ ਬਾਈ ਤੁਸੀਂ ਦੱਸੋ।
ਬੈਕ ਟਾਇਰ ਹੀ ਜੇਕੇ ਦੇ ਜਮਾ ਨਵੇਂ ਨੇ।
ਠੀਕ ਆ।
ਮੂਹਰਲੇ ਟਾਇਰ 70 ਪੈਸੇ ਪਏ ਨੇ।
ਹਾਂ।
ਇੰਜਨ ਗੇਅਰ ਦਾ ਸਹੀ ਆ।
ਤੇ ਬੈਕ ਸਾਈਡ ਵਾਲੇ ਬਾਈ 100 ਪੈਸੇ ਆ, ਹਨਾ?
ਹਾਂਜੀ।
ਤੇ ਡਬਲ ਡਿਸਟ੍ਰੀਬਿਊਟਰ ਆ ਗਿਆ, ਡੰਡਾ ਫੱਟੀ ਸਾਰਾ ਕੁਝ ਮਿਲ ਜੂਗਾ ਨਾਲ, ਪੰਜਾਬ ਨੰਬਰ ਆ ਗਿਆ।
ਜਿਹੜਾ ਬੰਦਾ ਵੀ ਆਪਣੇ ਕੋਈ ਟਰੈਕਟਰ ਲੈ ਕੇ ਜਾਊਗਾ ਜੀ, 8 ਦਿਨਾਂ ਦੀ ਗਾਰੰਟੀ ਦੇਵਾਂਗੇ।
ਠੀਕ ਆ, 8 ਦਿਨਾਂ ਦੀ?
ਹਾਂਜੀ।
8 ਦਿਨਾਂ ਦੀ ਬਾਈ ਗਾਰੰਟੀ ਦੇਣਗੇ। ਤੇ ਜੇ ਮਰਗਾੜਾਂ ਮਰਗੂੜਾਂ ਦੀ ਗੱਲਬਾਤ ਕਰੀਏ ਬਾਈ, ਬਿਲਕੁਲ ਜੈਨੂਅਨ ਆ, ਠੀਕ ਆ, ਕਿਤੇ ਵੀ ਕੋਈ ਜਰ ਜੱਪਾ ਨਹੀਂ ਹੈਗਾ, ਪੈੜਦਾਨ ਵਗੈਰਾ ਵਧੀਆ ਪਏ ਹੋਏ ਆ। ਤੇ ਜੇ ਬੈਕ ਸਾਈਡ ਦੀ ਗੱਲਬਾਤ ਕਰੀਏ, ਬੈਕ ਸਾਈਡ ਤੋਂ ਜਿਹੜਾ ਟਰੈਕਟਰ ਆ ਬਿਲਕੁਲ ਸਾਫ਼ ਪਿਆ ਹੋਇਆ, ਛਤਰੀ ਛੁਤਰੀ ਨਵੀਂ ਆ, ਡਬਲ ਡਿਸਟ੍ਰੀਬਿਊਟਰ ਆ ਗਿਆ, ਟਿਊਬਾਂ ਟਾਬਾਂ ਬਿਲਕੁਲ ਡਰਾਈ ਆ, ਠੀਕ ਆ, ਟਰੈਕਟਰ ਸਾਰਾ ਸੀਲਡ ਪਿਆ ਹੋਇਆ। ਤੇ ਜੇ ਹੁਣ ਬਾਈ ਇਹਦੀ ਡਿਮਾਂਡ ਦੀ ਗੱਲਬਾਤ ਕਰੀਏ?
4,73,000 ਡਿਮਾਂਡ ਹੈ ਜੀ।
ਕਿੰਨੀ?
473 ਜੀ।
4.73 ਡਿਮਾਂਡ ਆ ਗਈ ਤੇ ਲੈਣ ਦੇਣ ਬਾਈ ਕਿੰਨੇ ਚ ਕਰ ਲਓਗੇ?
4.5 ਲੱਖ ਜੀ।
4.5 ਦੀ, ਠੀਕ ਆ, ਜੈਸ ਨੋ ਵਾਲਾ ਰੇਟ ਆ ਬਾਈ, ਬਾਕੀ ਹਲਕਾ ਫੁਲਕਾ ਮਾਣ ਤਾਣ ਬਾਈ ਵਰਗੇ ਹੋਰ ਕਰ ਦੇਣਗੇ। ਹੁਣ ਜਮਾ ਕੋਕਾ ਪੀਸ ਦਿਖਾਉਣ ਲੱਗਿਆ ਬਾਈ, ਸਵਰਾਜ 855। ਪਹਿਲਾਂ ਤਾਂ ਬਾਈ ਕਨੋਪੀ ਵਗੈਰਾ ਦੇਖੋ, ਬਿਲਕੁਲ ਸ਼ੌਂਕੀਆ ਕੰਮ ਹੋਇਆ ਹੋਇਆ। ਤੇ ਮਾਡਲ ਹੈਗਾ ਇਹ 2019 ਬਾਈ।
2019।
ਠੀਕ, ਨਾਲ ਦੇ ਟਾਇਰ ਆ, ਠੀਕ ਆ ਬਾਈ।
ਨਾਲ ਦੇ ਟਾਇਰ ਨਹੀਂ, 16 ਵਾਲੇ, 80 ਪੈਸੇ ਟਾਇਰ ਪਏ ਨੇ।
ਬਿਲਕੁਲ ਇਹ ਟਰੈਕਟਰ ਦੀ ਨਾ ਇੰਜਣ, ਟਰੈਕਟਰ ਦਾ ਇੰਜਣ ਬਾਈ ਚੰਗੀ ਤਰ੍ਹਾਂ ਕੈਮਰਾ ਮਾਰ ਕੇ ਦਿਖਾ ਦੇ। ਪਾਵਰ ਸਟੀਅਰਿੰਗ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ।
ਡਬਲ ਡਿਸਟ੍ਰੀਬਿਊਟਰ ਵਾਸ ਪੀਡੀ,
ਜੇ ਟਾਇਰਾਂ ਦੇ ਚੌਂਕੜੇ ਦੀ ਗੱਲਬਾਤ ਕਰੀਏ, ਕਿੰਨੇ ਪੈਸੇ ਪਏ ਹੋਏ ਆ ਚਾਰੋਂ ਟਾਇਰ?
80 ਪੈਸੇ ਨਾਲ ਦੇ ਨਹੀਂ, 16 ਵਾਲੇ ਟਾਇਰ ਨਹੀਂ ਇਹਦੇ।
ਠੀਕ ਆ, ਠੀਕ ਆ ਬਾਈ। ਜੇ ਬੈਕ ਸਾਈਡ ਤੋਂ ਟਰੈਕਟਰ ਦੇਖਣਾ ਬਾਈ, ਬਿਲਕੁਲ ਨਵਾਂ ਲੁੱਕ ਪਿਆ ਹੋਇਆ ਟਰੈਕਟਰ ਆ, ਸਾਰਾ ਸਾਫ਼ ਪਿਆ ਹੋਇਆ, ਕਿਸੇ ਨੇ ਸਮਾਈ ਦੇ ਵਿੱਚ ਰੱਖਿਆ, ਠੀਕ ਆ। ਕਨੋਪੀ ਵਗੈਰਾ ਲੱਗੀ ਹੋਈ ਆ ਤੇ ਮਰਗਾੜ ਵਗੈਰਾ ਬਾਈ ਵਿੱਚੋਂ ਬਿਲਕੁਲ ਚੌਂਕਦੇ ਆ, ਕਿਤੇ ਵੀ ਕੋਈ ਜਰ ਜੱਪਾ ਨਹੀਂ ਲੱਗਿਆ ਹੋਇਆ।
ਭਾਈ, ਹੁਣ ਮੈਨੂੰ ਐਂ ਦੱਸ ਦੇ ਵੀ ਟਰੈਕਟਰ ਦੇ ਉੱਪਰ ਕਿਤੇ ਕਲਮ ਵਗੈਰਾ ਤਾਂ ਨਹੀਂ ਲੱਗੀ?
ਕਿਤੇ ਨਹੀਂ ਲੱਗੀ ਜੀ।
ਸਾਰਾ ਟਰੈਕਟਰ ਜੈਨੂਅਨ ਆ?
ਜੈਨੂਅਨ ਆ ਜੀ।
ਠੀਕ ਆ ਬਾਈ, ਸਾਰਾ ਓਰੀਜਨਲ ਟਰੈਕਟਰ ਪਿਆ ਹੋਇਆ, ਕੱਲੇ ਬੰਪਰ ਦੇ ਉੱਪਰ ਬਾਈ ਪੇਂਟ ਹੋਇਆ।
ਬੰਪਰ ਪੇਂਟ ਹੈ ਜੀ ਇਕੱਲਾ ਬੰਪਰ ਹੀ।
ਤੇ ਜੇ ਹੁਣ ਇਹਦੇ ਡਿਮਾਂਡ ਦੀ ਗੱਲਬਾਤ ਕਰੀਏ, ਡਿਮਾਂਡ ਇਹਦੀ ਕਿੰਨੀ?
5,95,000 ਡਿਮਾਂਡ ਹੈ ਜੀ।
ਠੀਕ ਆ।
ਮੌਕੇ 5,75,000 ਦੀ।
575 ਦਾ।
ਹਾਂਜੀ।
ਠੀਕ ਆ, ਬਾਕੀ ਮੌਕੇ ਦੇ ਉੱਪਰ ਹਲਕਾ ਫੁਲਕਾ ਮਾਨਤਾਨ ਹੋਰ ਹੋ ਜਾਊਗਾ। ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ। ਸਾਰੇ ਇਹ ਟਰੈਕਟਰ ਆ ਨਾ ਬਾਈ, ਸਾਰੇ ਟਰੈਕਟਰ ਜਮਾ ਨਵੇਂ ਹੀ ਆ ਯਾਰ, ਠੀਕ ਆ। ਤੇ ਟਰੈਕਟਰਾਂ ਦਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਤਾ ਵੀ ਪਲੱਸ ਪੁਆਇੰਟ ਇਹ ਸੀ ਵੀ ਸਾਰੇ ਪੰਜਾਬ ਨੰਬਰ ਆ, ਕੋਈ ਕਾਗਜ਼ਾਂ ਵਗੈਰਾ ਦੇ ਵਿੱਚ ਕੋਈ ਫਾਲਟ ਨਹੀਂ ਹੈਗਾ, ਸਾਰੇ ਜਿਹੜੇ ਬਾਈ ਵਰਗੇ ਦੇ ਕਾਗਜ਼ ਓਕੇ ਹੁੰਦੇ ਆ। ਤੇ ਹੁਣ ਬਾਈ ਇਹਦੇ ਬਾਰੇ ਦੱਸੋ।
ਇਹ ਵੀ 2019 ਮਾਡਲ ਹੈ ਜੀ।
ਇਹ ਵੀ ਇਹਦਾ ਭਰਾ ਹੀ ਆ ਗਿਆ ਹਨਾ?
ਇਹ ਦੋ 14 ਵਾਲੇ ਟਾਇਰਾਂ 'ਚ ਜੀ।
ਇਹ 14 ਵਾਲੇ ਟਾਇਰਾਂ 'ਚ ਆ ਗਿਆ।
ਇਹਦੇ ਵੀ ਟਾਇਰ 80 ਪੈਸੇ ਨਾਲ ਦੇ ਨਹੀਂ। ਡਬਲ ਡਿਸਟ੍ਰੀਬਿਊਟਰ ਹੈ।
80 ਪੈਸੇ ਟਾਇਰ ਆ ਬਾਈ ਤੇ ਡਬਲ ਡਿਸਟ੍ਰੀਬਿਊਟਰ ਆ ਤੇ ਇੰਜਣ ਉਂਜਣ ਐ ਜਮਾ ਯਾਰ ਸੁੱਕਾ ਪਿਆ ਹੋਇਆ, ਠੀਕ ਆ, ਸੁੱਕਾ ਪਿਆ ਹੋਇਆ ਇੰਜਣ ਆ, ਪਾਵਰ ਸਟੀਅਰਿੰਗ ਆ ਗਿਆ।
ਰਿਵਰਸ ਪੀਟੀਓ।
ਤੇ ਹੁਣ ਆਪਾਂ ਇੱਧਰਲੀ ਸਾਈਡ ਤੋਂ ਜੇ ਗੱਲਬਾਤ ਕਰੀਏ, ਬਿਲਕੁਲ ਸਾਫ਼ ਪਿਆ ਹੋਇਆ ਇੰਜਣ ਆ, ਪੈੜਦਾਨ ਵਗੈਰਾ ਬਿਲਕੁਲ ਬਾਈ ਸਾਫ਼ ਆ, ਠੀਕ ਆ। ਆਹ ਹਿੱਸੇ ਦੀ ਗੱਲਬਾਤ ਕਰੀਏ, ਇਹ ਹਿੱਸਾ ਵੀ ਬਿਲਕੁਲ ਸਾਫ਼ ਪਿਆ ਹੋਇਆ, ਮਰਗਾੜ ਵਗੈਰਾ ਓਰੀਜਨਲ ਕੰਡੀਸ਼ਨ ਦੇ ਵਿੱਚ ਆ। ਤੇ ਜੇ ਰਿਮਾਂ ਦੀ ਗੱਲਬਾਤ ਕਰੀਏ ਬਾਈ, ਰਿਮ ਰੂਮ ਵਧੀਆ ਕੰਡੀਸ਼ਨ ਦੇ ਵਿੱਚ ਪਏ ਹੋਏ ਆ। ਤੇ ਵੀਰੇ ਜੇ ਹੁਣ ਇਹਦੇ ਡਿਮਾਂਡ ਦੀ ਗੱਲਬਾਤ ਕਰੀਏ, ਡਿਮਾਂਡ ਇਹਦੀ ਕਿੰਨੀ?
ਇਹਦੀ 5,85,000 ਜੀ।
ਕਿੰਨੀ?
585।
585।
ਹਾਂਜੀ।
ਤੇ ਲੈਣ ਦੇਣ ਕਿੰਨੇ ਚ ਕਰ ਲਓਗੇ?
ਇਹ 565 ਜੀ।
565 ਚ?
ਹਾਂਜੀ।
5,65,000 ਰੁਪਏ ਦੇ ਵਿੱਚ ਬਾਈ। ਤੇ ਹੁਣ 2021 ਮਾਡਲ ਆ ਗਿਆ, ਇਹ ਸੀ 19, ਆ ਆ ਗਿਆ 21। ਕਨੋਪੀ ਵਗੈਰਾ ਬਾਈ ਇਹਦੇ ਵੀ ਲੱਗੀ ਹੋਈ ਆ।
14 ਵਾਲੇ ਟਾਇਰ ਨੇ ਜੀ ਇਹਦੇ।
ਠੀਕ, ਕਿੰਨੇ ਪੈਸੇ ਟਾਇਰ ਪਏ ਹੋਏ ਆ?
85 ਪੈਸੇ ਟਾਇਰ ਨੇ ਚਾਰੇ।
ਠੀਕ ਆ। ਤੇ ਬਾਈ ਇੰਜਣ ਉਂਜਣ ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਆ ਬਾਈ, ਠੀਕ ਆ।
ਇੰਜਨ ਗੇਅਰ ਦਾ ਸਹੀ ਹੈ ਜੀ, ਬੰਪਰ ਪੇਂਟ ਹੈ ਇਕੱਲਾ।
ਬਹੁਤ ਵਧੀਆ ਸਾਫ਼ ਟਰੈਕਟਰ ਪਿਆ ਹੋਇਆ, ਗੇਅਰ ਇੰਜਨ ਦਾ ਓਕੇ ਆ, ਕਾਗਜ਼ਾਂ ਦਾ ਓਕੇ ਆ। ਤੇ ਸ਼ੋ ਸ਼ੂ ਬਾਈ ਕਿਤੇ ਕਲਮ ਵਗੈਰਾ ਤਾਂ ਨਹੀਂ ਲੱਗੀ ਹੋਈ?
ਨਾ ਜੀ, ਕਿਤੇ ਨਹੀਂ ਲੱਗੀ।
ਚਮਕਦੀ ਸ਼ੋ ਆ ਬਾਈ, ਰੰਗ ਰੋਗਨ ਦਾ ਬਹੁਤ ਸੋਹਣਾ ਪਿਆ ਹੋਇਆ ਟਰੈਕਟਰ ਆ। ਤੇ ਹੁਣ ਆਪਾਂ ਇੱਧਰਲੀ ਸਾਈਡ ਤੋਂ ਵੀ ਬਾਈ ਦੇਖ ਲੈਨੇ ਆ। ਆ ਜਗ੍ਹਾ ਤੋਂ ਉੱਪਰ ਟਰੈਕਟਰ ਬਾਈ ਚੰਗੀ ਤਰ੍ਹਾਂ ਚੈੱਕ ਕਰਾ ਦੇ, ਬਿਲਕੁਲ ਸੋਹਣਾ ਟਰੈਕਟਰ ਪਿਆ ਹੋਇਆ, ਮਰਗਾੜਾਂ ਦੇ ਉੱਪਰ ਫਿਲਮ ਚੜੀ ਹੋਈ ਆ, ਬਿਲਕੁਲ ਚਮਕਦੇ ਮਰਗਾੜ ਆ ਬਾਈ, ਇੰਡੀਕੇਟਰ ਵਗੈਰਾ ਬਿਲਕੁਲ ਟੌਪ ਮਾਡਲ ਵਾਲੇ ਆ ਗਏ। ਤੇ ਜੇ ਹੁਣ ਬਾਈ ਇਹਦੇ ਡਿਮਾਂਡ ਦੀ ਗੱਲਬਾਤ ਕਰੀਏ,
ਇਹਦੀ 6,25,000 ਜੀ।
625।
ਹਾਂਜੀ।
ਤੇ ਅਸੈਸਰੀ ਵਗੈਰਾ ਸਾਰਾ ਕੁਝ ਨਾਲ ਮਿਲੂਗਾ, ਕਾਗਜ਼ਾਂ ਦਾ ਓਕੇ ਆ?
ਸਭ ਕੁਛ ਮਿਲ ਜੂ ਜੀ। ਓਕੇ ਆ ਜੀ, ਗਾਰੰਟੀ ਕਾਗਜ਼ਾਂ ਦੀ।
ਠੀਕ ਆ ਬਾਈ। ਲੈ ਬਈ ਇੱਧਰਲੇ ਪਾਸੇ ਤੁਸੀਂ ਵੀ ਆ ਜਾਓ। ਤੇ ਆਹ ਆ ਗਿਆ ਬਾਈ 2017।
ਘੋੜਾ ਬੰਪਰ ਲੱਗਿਆ ਜੀ।
2017 ਕਹਿਣ ਨੂੰ ਆ, ਟਰੈਕਟਰ ਦੀ ਕੰਡੀਸ਼ਨ 21 22 ਵਾਲੀ ਪਈ ਹੋਈ ਆ ਬਾਈ।
ਨਾਲ ਦੇ ਟਾਇਰ ਹੀ 70 ਪੈਸੇ ਪਏ ਟਾਇਰ।
ਨਾਲ ਦੇ ਟਾਇਰ?
ਹਾਂਜੀ, ਨਾਲ ਦੀ।
ਠੀਕ ਆ ਬਾਈ, ਨਾਲ ਦੇ ਟਾਇਰ ਆ ਗਏ MRF ਦੇ, ਠੀਕ ਆ। ਪੈੜਦਾਨ ਵਗੈਰਾ ਬਾਈ ਵਧੀਆ ਕੰਡੀਸ਼ਨ ਦੇ ਵਿੱਚ ਆ, ਕਿਤੇ ਕੋਈ ਜਰ ਜੱਪਾ ਨਹੀਂ ਲੱਗਿਆ ਹੋਇਆ। ਤੇ ਮਰਗਾੜ ਵਗੈਰਾ ਵੀ ਬਾਈ ਵਧੀਆ ਆ ਗਏ, ਠੀਕ ਆ। ਚੌਂਕ ਦੇ ਮਰਗਾੜ ਆ, ਉੱਤੇ ਤੋਂ ਥੱਲੇ ਤੋਂ ਕਰਾ ਦੇ ਬਾਈ ਮਰਗਾੜ ਚੈੱਕ। ਤੇ ਜੇ ਇੰਜਨ ਦੀ ਗੱਲਬਾਤ ਕਰੀਏ ਬਾਈ, ਇੰਜਨ ਬਿਲਕੁਲ ਚੌਂਕੀ ਜਾਂਦਾ ਯਾਰ ਸ਼ੀਸ਼ੇ ਵਾਂਗੂ, ਠੀਕ ਆ।
ਪੂਰਾ
ਸ਼ੀਸ਼ੇ ਵਾਂਗੂ ਚੌਂਕੀ ਜਾਂਦੀ ਆ ਤੇ ਅਖਰੋਟ ਵਾਂਗੂ ਜਿਹੜਾ ਟਰੈਕਟਰ ਆ ਸਾਰਾ ਡਰਾਈ ਪਿਆ ਹੋਇਆ, ਘੋੜਾ ਬੰਪਰ ਲੱਗਿਆ ਹੋਇਆ, ਬੰਪਰ ਵੀ ਬਾਈ ਪੂਰਾ ਹੈਵੀ ਆ, ਠੀਕ ਆ। ਤੇ ਬਾਈ ਜੇ ਹੁਣ ਇਹਦੇ ਡਿਮਾਂਡ ਦੀ ਗੱਲਬਾਤ ਕਰੀਏ, ਡਿਮਾਂਡ ਇਹਦੀ ਕਿੰਨੀ?
5,65,000 ਡਿਮਾਂਡ ਹੈ ਜੀ।
5 5 65 ਆ।
65।
ਲੈਣ ਦੇਣ ਫਿਰ ਕਿੰਨੇ ਚ ਕਰ ਲੇਗਾ?
ਮੌਕੇ ਤੇ 5,45,000 ਜੀ।
545 ਹੈ, 545 ਮਤਲਬ ਕਿ 45 55 20,000 ਰੁਪਿਆ ਉੱਠ ਗਿਆ ਹਨਾ।
ਹਾਂਜੀ।
ਬਾਕੀ ਮੌਕੇ ਦੇ ਉੱਪਰ ਹੋਰ ਵੀ ਮਾਨਤਾਨ ਕਰੇਗਾ ਹਨਾ।
ਹੋਰ ਵੀ ਹੋ ਜੂ ਸਭ ਤੋਂ ਹੀ। ਸਭ ਚੀਜ਼।
ਠੀਕ ਆ ਬਾਈ। ਤੇ ਆ ਵੀ ਬਾਈ ਪੰਜਾਬ ਨੰਬਰ ਆ ਗਿਆ, 2012 ਮਾਡਲ ਆ ਬਾਈ। ਪਹਿਲਾਂ ਤਾਂ ਟਰੈਕਟਰ ਦੀ ਕੰਡੀਸ਼ਨ ਨਾ ਚੰਗੀ ਤਰ੍ਹਾਂ ਭਰਾਵਾ ਚੈੱਕ ਕਰਾ ਦੇ।
ਪਾਵਰ ਸਟੀਅਰਿੰਗ ਹੈ ਜੀ।
2012 ਕਹਿਣ ਨੂੰ ਆ, ਪਰ ਟਰੈਕਟਰ ਦੀ ਕੰਡੀਸ਼ਨ ਬਹੁਤ ਸੋਹਣੀ ਪਈ ਹੋਈ ਆ। ਰੰਗ ਰੋਗਨ ਦਾ ਬਿਲਕੁਲ ਟਰੈਕਟਰ ਓਕੇ ਆ ਬਾਈ। ਜਿਹੜੇ ਵੀ ਵੀਰ ਕੋਲੇ ਟਰੈਕਟਰ ਹੈਗਾ ਸੀਗਾ, ਇਹ ਬਹੁਤ ਸੰਭਾਈ ਦੇ ਵਿੱਚ ਰੱਖਿਆ ਹੋਇਆ ਟਰੈਕਟਰ ਆ, ਠੀਕ ਆ।
ਡਬਲ।
ਮਰਗਾੜ ਵਗੈਰਾ ਬਾਈ ਬਿਲਕੁਲ ਓਰੀਜਨਲ ਕੰਡੀਸ਼ਨ ਦੇ ਵਿੱਚ ਆ, ਕਿਤੇ ਬਾਈ ਕਹਿੰਦਾ ਕੋਈ ਕਲਮ ਵਗੈਰਾ ਨਹੀਂ ਲੱਗੀ ਹੋਈ। ਐਂ ਪਤਾ ਕਿਹੜੇ ਪਾਰਟੀ ਦੇ ਨਾਮ ਆ ਇਹ?
ਹਾਂਜੀ, ਸੈਕਿੰਡ ਦੀ।
ਸੈਕੰਡ ਪਾਰਟੀ ਦੇ ਨਾਮ ਆ, ਸੈਕੰਡ ਪਾਰਟੀ ਦੇ ਨਾਮ ਆ ਗਿਆ ਬਾਈ।
ਦੂਜੀ।
ਡਬਲ ਡਿਸਟ੍ਰੀਬਿਊਟਰ ਆ ਗਿਆ, ਡੰਡਾ ਫੱਟੀ ਇਹਦਾ ਵੀ ਸਾਰਾ ਕੁਝ ਮਿਲ ਜੂਗਾ ਨਾਲ, ਛਤਰੀ ਵਗੈਰਾ ਵਧੀਆ ਕੰਡੀਸ਼ਨ ਦੇ ਵਿੱਚ ਆ ਬਾਈ, ਠੀਕ ਆ। 2017 ਟੌਪ ਮਾਡਲ ਆ ਗਿਆ ਬਾਈ ਇਹ। ਤੇ ਜੇ ਟਰੈਕਟਰ ਦੀ ਡਿਮਾਂਡ ਦੀ ਗੱਲਬਾਤ ਕਰੀਏ ਬਾਈ, ਡਿਮਾਂਡ?
4,25,000 ਰੁਪਏ ਡਿਮਾਂਡ ਹੈ ਜੀ।
ਹਾਂ,
ਮੌਕੇ ਤੇ 4,05,000 ਦਾ ਜੀ।
4 ਲੱਖ 5000 ਦਾ।
5,000 ਦਾ ਜੀ।
ਚਲੋ ਬਾਈ ਕੋਈ ਗੱਲ ਨਹੀਂ, ਮੌਕੇ ਦੇ ਉੱਪਰ ਬਾਈ ਵਰਗੇ ਹੋਰ ਮਾਨਤਾਨ ਕਰ ਦੇਣਗੇ। ਟਰੈਕਟਰ ਦੀ ਜਿਹੜੀ ਕੰਡੀਸ਼ਨ ਆ ਨਾ ਬਹੁਤ ਸੋਹਣੀ ਪਈ ਹੋਈ ਆ ਬਾਈ, ਠੀਕ ਆ। ਟਰੈਕਟਰ ਦਾ ਸਾਰਿਆਂ ਨਾਲੋਂ ਪਲੱਸ ਪੁਆਇੰਟ ਇਹ ਸੀਗਾ ਵੀ ਕਿਤੇ ਵੀ ਕੋਈ ਕਲਮ ਵਗੈਰਾ ਨਹੀਂ ਲੱਗੀ ਹੋਈ ਤੇ ਸਾਰਾ ਟਰੈਕਟਰ ਸ਼ੀਸ਼ੇ ਵਾਂਗੂ ਚਮਕਦਾ ਬਾਈ। ਹੁਣ ਆ ਗਿਆ ਬਾਈ 744। ਇਹ ਕਿਹੜਾ ਮਾਡਲ ਆ ਬਾਈ?
ਇਹ 2014 ਮਾਡਲ ਹੈ ਜੀ।
2014,
ਪਾਵਰ ਸਟੀਅਰਿੰਗ, ਕਿਰਲੋਸਕਰ ਇੰਜਨ ਹੈ ਜੀ।
ਕਿਰਲੋਸਕਰ ਇੰਜਨ ਦੇ ਵਿੱਚ ਆ ਗਿਆ, ਠੀਕ ਆ ਬਾਈ। ਰੰਗ ਰੋਗਨ ਦਾ ਬਾਈ ਟਰੈਕਟਰ ਨਾਲ ਚੰਗੀ ਤਰ੍ਹਾਂ ਚੈੱਕ ਕਰਾ ਦੇ, ਰੰਗ ਰੋਗਨ ਦਾ ਐਨ ਜਮਾ ਪੂਰਾ ਕੋਕਾ ਪੀਸ ਪਿਆ ਹੋਇਆ ਤੇ ਕਨੋਪੀ ਵਗੈਰਾ ਬਾਈ ਲੱਗੀ ਹੋਈ ਆ।
ਕਨੋਪੀ ਲੱਗੀ ਹੋਈ। ਹਾਂਜੀ
ਆਹ ਲਾਈਟਾਂ ਲੂਟਾਂ ਬਾਈ ਕਰਦੀਆਂ ਵਰਕ?
ਹਾਂਜੀ, ਵਰਕ ਕਰਦੀ।
ਸਾਰਾ ਜਿਹੜਾ ਜਿੰਨੀ ਵੀ ਅਸੈਸਰੀ ਹੈਗੀ ਆ ਵਰਕਿੰਗ ਦੇ ਵਿੱਚ ਆ। ਮਰਗਾੜ ਵਗੈਰਾ ਉੱਤੇ ਤੋਂ ਥੱਲੇ ਤੋਂ ਬਾਈ ਚੰਗੀ ਤਰ੍ਹਾਂ ਚੈੱਕ ਕਰਾ ਦੇ ਤੇ ਰਿਮ ਰੂਮ ਚੈੱਕ ਕਰਾਈ ਮਾੜਾ ਜੀ, ਰਿਮ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਆ ਬਾਈ। ਹੁਣ ਆ ਜਾਓ ਬਾਈ ਬੈਕ ਸਾਈਡ ਤੇ। ਬੈਕ ਸਾਈਡ ਤੋਂ ਟਰੈਕਟਰ ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਪਿਆ ਹੋਇਆ ਤੇ ਡੰਡਾ ਫੱਟੀ ਇਹਦਾ ਵੀ ਸਾਰਾ ਕੁਝ ਨਾਲ ਮਿਲ ਜੂਗਾ, ਠੀਕ ਆ। ਤੇ ਮਾਡਲ ਕਿਹੜਾ ਸੀਗਾ?
2014 ਜੀ।
2014 ਬਾਈ, 2014 ਟੌਪ ਮਾਡਲ ਆ ਗਿਆ ਬਾਈ ਇਹ। ਤੇ ਜੇ ਹੁਣ ਇਹਦੇ ਡਿਮਾਂਡ ਦੀ ਗੱਲਬਾਤ ਕਰੀਏ, ਡਿਮਾਂਡ ਇਹਦੀ ਕਿੰਨੀ?
4,45,000 ਰੁਪਏ ਡਿਮਾਂਡ ਹੈ ਜੀ।
ਕਿੰਨੀ?
445 ਜੀ।
445। ਕਿੰਨਾ ਡਾਏਗਾ ਇਹਦੇ ਚੋਂ?
ਮੌਕੇ ਚਾਰ ਲੱਖ ਦਸ ਹਜ਼ਾਰ ਜੀ।
ਹੈ 410 ਚ?
4.10 ਜੀ। ਹਾਂਜੀ।
ਚਲੋ 410 ਦੇ ਵਿੱਚ ਬਾਈ ਆਹ ਟਰੈਕਟਰ ਲੈ ਜਾਓ। ਹੋ ਸਕਦਾ ਬਾਈ ਵਰਗੇ ਮੌਕੇ ਦੇ ਉੱਪਰ ਕੋਈ, ਹਾਂ ਸਾਰੇ ਟਰੈਕਟਰਾਂ ਦੇ ਵਿੱਚ ਮੌਕੇ ਦੇ ਉੱਪਰ ਮਾਨਤਾਨ ਹੋ ਜਾਊਗਾ।
ਮੌਕੇ ਤੇ ਸਭ ਚ ਹੋਊਗਾ ਜੀ।
ਹੁਣ ਇੱਧਰਲੀ ਸਾਈਡ ਰਹਿ ਗਈ ਸੀ ਯਾਰ, ਆਹ ਸਾਈਡ ਚੰਗੀ ਤਰ੍ਹਾਂ ਚੈੱਕ ਕਰਾ ਦੇ ਬਾਈ, ਠੀਕ ਆ। ਸਟਿਲ ਹੋ ਕੇ ਆਪਾਂ ਵੀਡੀਓ ਬਣਾਈਆਂ ਜਿੰਨੀਆਂ ਵੀ ਆ।
ਸੌਦੇ ਤੋਂ ਬਾਅਦ ਜੀ ਹਰ ਇੱਕ ਟਰੈਕਟਰ ਵਿੱਚ 1000 ਰੁਪਇਆ ਛੂਟ ਹੋਊ ਜੀ।
ਠੀਕ ਆ ਬਾਈ, 1000 ਰੁਪਇਆ ਮੌਕੇ ਦੇ ਉੱਪਰ ਛੂਟ ਕਰ ਦੇਣਗੇ, ਠੀਕ ਆ।
ਹਾਂਜੀ।
ਤੇ ਜਿੰਨੇ ਵੀ ਟਰੈਕਟਰ ਹੈਗੇ ਸੀ ਬਾਈ ਸਵਰਾਜ, ਬਾਈ ਵਰਗਿਆਂ ਕੋਲੇ ਜਿਹੜੇ ਸਵਰਾਜ ਟਰੈਕਟਰ ਜ਼ਿਆਦੇ ਹੁੰਦੇ ਆ, ਠੀਕ ਆ। ਜਿਹੜੇ ਟਰੈਕਟਰ ਹੈਗੇ ਸੀਗੇ ਸਾਰੇ ਉੱਚੇ ਮਾਡਲ ਦੇ ਸੀਗੇ, ਵਧੀਆ ਕੰਡੀਸ਼ਨ ਸੀ ਟਰੈਕਟਰਾਂ ਦਾ, ਸਾਰਿਆਂ ਨੂੰ ਪਲੱਸ ਪੁਆਇੰਟ ਇਹ ਸੀ। ਬਾਈ ਹੁਣ ਨੰਬਰ ਬੋਲ ਦਿਓ ਆਪਦਾ।
ਨੰਬਰ 99158 ਜੀ 38225।
ਠੀਕ ਆ ਬਾਈ, ਕੀ ਨਾਮ ਸੀਗਾ?
ਦਵਿੰਦਰ ਸਿੰਘ ਜੀ।
ਤੇ ਤੁਹਾਡਾ ਫੇਸਬੁੱਕ ਪੇਜ ਵੀ ਆ ਹਨਾ?
ਹਾਂਜੀ। ਸਰਾਂ ਸਰਾਂ ਟਰੈਕ ਆ ਸੀ।
ਕੀ ਨਾਮ ਤੇ ਆ? ਸਰਾਂ ਟਰੈਕਟਰ ਬਾਈ, ਇਹਦੇ ਤੇ ਮਾਰ ਦੇ ਬਾਈ। ਇਹ ਬਾਈ ਦਾ ਜਿਹੜਾ ਫੇਸਬੁੱਕ ਪੇਜ ਆ, ਤੇ ਜਿਹੜੇ ਵੀ ਵੀਰ ਨੇ ਬਾਈ ਟਰੈਕਟਰ ਲੈਣੇ ਹੋਏ, ਬਾਈ ਦਾ ਜਿਹੜਾ ਨੰਬਰ ਆ ਸਕਰੀਨ ਦੇ ਉੱਪਰ ਚੱਲ ਰਿਹਾ, ਤੁਸੀਂ ਡਾਇਰੈਕਟ ਸੰਪਰਕ ਕਰਕੇ ਲੈ ਸਕਦੇ ਹੋ।
ਸਰਾਂ ਟਰੈਕ।
ਜੇ ਕੋਈ ਰੇਟ ਦੇ ਵਿੱਚ ਘਾਟ ਵਾਧ ਲੱਗਦੀ ਆ ਤਾਂ ਚੈਨਲ ਦੇ ਉੱਪਰ ਮੇਰਾ ਨੰਬਰ ਵੀ ਹੈਗਾ, ਤੁਸੀਂ ਮੈਨੂੰ ਸੰਪਰਕ ਕਰ ਸਕਦੇ ਹੋ। ਆਪਾਂ ਤੁਹਾਨੂੰ ਬਾਈ ਵਰਗੇ ਤੋਂ ਜਿਹੜਾ ਜਾਇਜ਼ ਰੇਟ ਦੇ ਵਿੱਚ ਜਿਹੜੇ ਟਰੈਕਟਰ ਦਵਾ ਦਿਆਂਗੇ। ਧੰਨਵਾਦ ਬਾਈ।